ਹੈਲੋ ਜੀ, ਤੁਹਾਡਾ ਸਾਰਿਆਂ ਦਾ ਮੇਰੇ ਚੈਨਲ 'ਚ ਨਿੱਘਾ ਸਵਾਗਤ ਹੈ। ਅੱਜ ਆਪਾਂ ਇੱਕ ਨਹੀਂ, ਦੇਖੋ, 1, 2, 3, 4, 5, 6, 6 sweater ਦੇ ਡਿਜ਼ਾਈਨ ਦੇਖਾਂਗੇ। 6 ਦੇ 6 ਡਿਜ਼ਾਈਨ ਸਾਡੇ ਇੱਕ ਇੱਕ ਰੰਗ ਦੇ ਡਿਜ਼ਾਈਨ ਆ। ਦੇਖੋ, 6 ਦੇ 6 ਡਿਜ਼ਾਈਨ ਇੱਕ ਇੱਕ ਰੰਗ ਦੇ ਆ, ਜਿਹੜੇ ਕਿ ਅਲੱਗ-ਅਲੱਗ ਰੰਗਾਂ 'ਚ ਬੁਣੇ ਹੋਏ ਆ। ਆ ਦੇਖੋ, ਹਰਾ ਰੰਗ ਕੁਝ ਹੋਰ ਤਰ੍ਹਾਂ ਦਾ, ਵਾਈਟ, ਮਹਿੰਦੀ, ਰਾਣੀ ਕਲਰ, ਸਕਾਈ ਬਲੂ, ਯੈਲੋ ਤੇ ਅਲੱਗ-ਅਲੱਗ ਕਲਰਾਂ 'ਚ 6 ਕਲਰ ਅਲੱਗ-ਅਲੱਗ ਨੇ ਤੇ 6 'ਚ ਅਸੀਂ 6 ਡਿਜ਼ਾਈਨ ਬੁਣੇ ਹੋਏ ਨੇ ਤੇ 6 ਹੀ ਡਿਜ਼ਾਈਨ ਬੜੇ ਵਧੀਆ ਨੇ। ਤੇ 6 ਦੇ 6 ਡਿਜ਼ਾਈਨ ਇੱਦਾਂ ਦੇ ਆ, ਤੁਸੀਂ ਲੇਡੀਜ਼ ਕਾਰਡੀਗਨ, ਬੱਚਿਆਂ ਦੇ sweater, ਆਪਣੀ ਕੋਟੀ, ਤੁਸੀਂ ਕੁਝ ਵੀ ਬਣਾਉਣਾ ਚਾਹੁੰਦੇ, ਤੁਹਾਨੂੰ ਇਸੇ ਚੋਂ ਸਾਰੇ ਡਿਜ਼ਾਈਨ ਲੱਭ ਜਾਣੇ ਆ। ਤਾਂ ਫਿਰ ਸ਼ੁਰੂ ਕਰਦੇ ਹਾਂ ਪਹਿਲੇ ਡਿਜ਼ਾਈਨ ਤੋਂ। ਦੇਖੋ, ਪਹਿਲਾ ਡਿਜ਼ਾਈਨ ਸਾਡਾ ਬੜਾ ਹੀ ਵਧੀਆ ਜਿਹਾ ਡਿਜ਼ਾਈਨ ਆ। ਦੇਖੋ, ਇਹ ਹੈਗਾ ਪਹਿਲਾ ਡਿਜ਼ਾਈਨ, ਜਿਹੜਾ ਕਿ ਹੈ ਬਹੁਤ ਹੀ ਵਧੀਆ। ਦੇਖੋ, ਥੋੜੀ ਜਾਲੀ ਹੈ। ਇਹ ਇੱਦਾਂ ਦਾ ਡਿਜ਼ਾਈਨ ਹੈ, ਤੁਸੀਂ ਇਹਨੂੰ Gents Sweater, ladies cardigan, ਬੱਚਿਆਂ ਦੇ ਪ੍ਰੋਜੈਕਟ ਕਿਤੇ ਵੀ ਪਾ ਸਕਦੇ ਹੋ, ਸਾਰੇ 'ਚ ਵਧੀਆ ਲੱਗੂਗਾ। ਇਹ ਤਾਂ ਛੋਟੇ ਛੋਟੇ ਜਿਹੇ ਫਲਾਵਰ ਬਣ ਕੇ ਆਉਂਦੇ ਨੇ। ਆ ਦੇਖੋ, ਤੇ ਇਹਦੀ ਫੁੱਲ ਵੀਡੀਓ ਮੈਂ ਆਪਣੇ ਚੈਨਲ ਤੇ ਪਾਈ ਹੋਈ ਹੈ, ਅਗਰ ਤੁਸੀਂ ਇਹ ਬਣਾਉਣਾ ਚਾਹੁੰਦੇ ਹੋ ਤਾਂ ਉੱਥੋਂ ਦੇਖ ਕੇ ਬਣਾ ਸਕਦੇ ਹੋ। ਅੱਜ ਤਾਂ ਸਿਰਫ ਮੈਂ ਤੁਹਾਨੂੰ ਮੋਟਾ-ਮੋਟਾ ਹੀ ਐਕਸਪਲੇਨ ਕਰੂੰਗੀ। ਦੇਖੋ, ਇਹ ਵਾਲਾ ਡਿਜ਼ਾਈਨ ਤੋਂ ਅਸੀਂ ਇੱਥੋਂ ਪੱਤਿਆਂ ਤੋਂ ਸ਼ੁਰੂ ਕੀਤਾ ਹੋਇਆ। ਇੱਥੇ ਅਸੀਂ ਕੁੰਡੇ ਤੇ ਆ ਦੇਖੋ, ਇੱਥੇ ਵਧਾਉਂਦੇ ਆ ਤਾਂ ਜਿਹੜੇ ਆਹ ਵਾਲੇ ਸਾਡੇ ਕੁੰਡੇ ਇਹ ਘਟਦੇ ਜਾਂਦੇ ਆ। ਇੱਥੋਂ ਅਸੀਂ ਕੁੰਡੇ ਵਧਾਣੇ ਆ ਜਾਲੀ ਪਾ ਕੇ ਤੇ ਨਾਲ ਹੀ ਸਿੱਧੇ ਦੇ ਨਾਲ ਇੱਕ ਇੱਕ ਪੁੱਠਾ ਕੁੰਡਾ ਬੰਦ ਕਰਦਾ ਜਾਣਾ। ਇਹ ਇੱਦਾਂ ਸਾਡੀਆਂ ਦੋ ਪੱਤੀਆਂ ਬਣ ਜਾਂਦੀਆਂ ਤੇ ਗੱਭੇ ਅਸੀਂ ਦੋ ਪੁੱਠੇ ਰੱਖੇ ਹੋਏ ਆ। ਫਿਰ ਇੱਦਾਂ ਹੀ ਸਾਡੀ ਬਣੀ ਹੋਈ ਹੈ, ਮਤਲਬ ਕਿ ਇੱਥੋਂ ਲੈ ਕੇ ਇੱਥੇ ਤੱਕ ਸਾਡਾ ਇਹ ਇੱਕ ਪੈਟਰਨ ਹੈ ਤੇ ਇੱਦਾਂ ਹੀ ਅਸੀਂ ਇਹਨੂੰ ਬਣਾਉਂਦੇ ਚਲੇ ਜਾਣਾ। ਜਦੋਂ ਸਾਡੀ ਇੱਕ ਪੱਤੀ ਇੱਥੇ ਪੂਰੀ ਹੋ ਜਾਂਦੀ ਹੈ, ਮੀਨਸ ਕਿ ਇੱਥੇ ਪੁੱਠੇ ਕੁੰਡੇ ਸਿਰਫ ਦੋ ਰਹਿ ਜਾਂਦੇ ਨੇ ਤੇ ਸਾਡੇ ਸਿੱਧੇ ਕੁੰਡੇ ਆ ਜਾਂਦੇ ਆ, ਤਾਂ ਫਿਰ ਅਸੀਂ ਇਹਨੂੰ ਸਿੱਧੇ ਕੁੰਡੇ ਨਾਲ ਘਟਾਉਣਾ ਸ਼ੁਰੂ ਕਰ ਦਿੰਦੇ ਤਾਂ ਕਿ ਇੱਥੇ ਸਾਡੇ ਕੁੰਡੇ ਪੁੱਠੇ ਵਾਲੇ ਆ ਜਾਣ। ਤੇ ਡਿਜ਼ਾਈਨ ਬੜਾ ਹੀ ਵਧੀਆ। ਤੇ ਆ ਦੇਖੋ, ਇਹਦੇ ਉੱਪਰ ਇਹ ਪਾਏ ਹੋਏ ਆ ਅਸੀਂ। ਇਹ ਵੀ ਬੜੇ ਹੀ ਅਸੀਂ ਸੌਖੇ ਤਰੀਕੇ ਨਾਲ ਬਣਾਏ ਹੋਏ ਆ। ਤੁਸੀਂ ਅਲੱਗ ਤਰੀਕੇ ਨਾਲ ਬਣਾ ਸਕਦੇ ਹੋ, crochet ਨਾਲ ਵੀ ਬਣਾ ਸਕਦੇ ਹੋ। ਤੇ ਇਹ ਬਾਲਸ ਦੀ ਤਰ੍ਹਾਂ ਜਦੋਂ ਬਣਦੇ ਨੇ ਉੱਪਰ ਛੋਟੇ ਛੋਟੇ ਜਿਹੇ, ਤੇ ਬੜੇ ਹੀ ਵਧੀਆ ਲੱਗਦੇ ਨੇ। ਤੇ ਖਾਸ ਗੱਲ ਇਸ ਪੈਟਰਨ ਦੀ, ਦੇਖੋ, ਸਾਰੀਆਂ ਪੁੱਠੀਆਂ ਸਲਾਈਆਂ ਪੁੱਠੀਆਂ, ਸਾਰੀਆਂ ਪੁੱਠੀਆਂ ਸਲਾਈਆਂ ਪੁੱਠੀਆਂ ਪਾਈਆਂ ਹੋਈਆਂ ਤੇ ਬਿਗਨਰਸ ਲਈ ਇਹਨੂੰ ਮੈਂ ਬੜੇ ਹੀ ਸੌਖੇ ਤਰੀਕੇ ਨਾਲ ਆਪਣੇ ਚੈਨਲ ਤੇ ਬਣਾ ਕੇ ਦੱਸਿਆ ਹੋਇਆ। ਤੇ ਅਗਰ ਤਾਂ ਤੁਹਾਨੂੰ ਪੈਟਰਨ ਆਉਂਦੀ ਹੈ ਬਣਾਉਣੇ, ਫਿਰ ਤਾਂ ਤੁਸੀਂ ਇੱਥੋਂ ਦੇਖੋਗੇ ਤਾਂ ਦੇਖ ਕੇ ਆਪਣੇ ਆਪ ਸਕਰੀਨਸ਼ਾਟ ਲੈ ਕੇ ਬਣਾ ਲਓ, ਜਿੱਦਾਂ ਮਰਜ਼ੀ ਕਰਕੇ ਬਣਾ ਲਓ। ਅਗਰ ਤੁਸੀਂ ਪੂਰਾ ਇਹਨੂੰ ਬਣਾਉਣਾ ਚਾਹੁੰਦੇ ਹੋ ਸਟੈਪ ਬਾਏ ਸਟੈਪ, ਤਾਂ ਮੈਂ ਉਹਦਾ ਲਿੰਕ ਤੁਹਾਨੂੰ ਡਿਸਕ੍ਰਿਪਸ਼ਨ 'ਚ ਦੇ ਦੂੰਗੀ ਇਸ ਵਾਲੇ ਪੈਟਰਨ ਦਾ, ਤਾਂ ਤੁਸੀਂ ਉੱਥੋਂ ਦੇਖ ਕੇ ਬਣਾ ਸਕਦੇ ਹੋ। ਤਾਂ ਇਹ ਸੀ ਸਾਡਾ ਪਹਿਲਾ ਡਿਜ਼ਾਈਨ, ਜਿਹਨੂੰ ਤੁਸੀਂ ਕਿਤੇ ਵੀ ਪਾ ਸਕਦੇ ਹੋ। ਹੁਣ ਅਸੀਂ ਆ ਜਾਂਦੇ ਹਾਂ ਦੂਜੇ ਡਿਜ਼ਾਈਨ ਦੇ ਉੱਪਰ। ਇਹ ਡਿਜ਼ਾਈਨ ਸਾਡਾ ਸਪੈਸ਼ਲੀ ਹੈਗਾ ਲੇਡੀਜ਼ ਕਾਰਡੀਗਨ ਤੇ ਬੱਚਿਆਂ ਦੇ ਪ੍ਰੋਜੈਕਟ ਲਈ। ਦੇਖੋ, ਸਟ੍ਰੈਚੇਬਲ ਹੈ, ਸਕੀਵੀ ਲਈ ਬੜਾ ਹੀ ਵਧੀਆ ਆਊਗਾ। ਦੇਖੋ, ਸਟ੍ਰੈਚੇਬਲ ਡਿਜ਼ਾਈਨ ਆ। ਦੇਖੋ, ਇਹ ਵੀ ਜਾਲੀ ਵਾਲਾ ਡਿਜ਼ਾਈਨ ਆ, ਥੋੜੀ ਜਾਲੀ ਵਾਲਾ ਡਿਜ਼ਾਈਨ ਆ। ਦੇਖੋ, ਇਹ ਵੀ ਸਾਡੇ ਛੋਟੇ ਛੋਟੇ ਜਿਹੇ ਪੱਤੇ ਬਣੇ। ਦੇਖੋ ਦੋਨਾਂ ਡਿਜ਼ਾਈਨਾਂ 'ਚ ਫਰਕ ਕਿੰਨਾ ਹੈ। ਪੱਤੇ ਇਸ 'ਚ ਵੀ ਬਣੇ, ਇਸ 'ਚ ਵੀ ਜਾਲੀ ਪਈ, ਪਰ ਦੇਖੋ ਇਹਦੀ ਲੁੱਕ ਅਲੱਗ ਹੈ। ਤੇ ਇਸ 'ਚ ਜਿਹੜੇ ਪੱਤੇ ਬਣੇ ਬਿਲਕੁਲ ਛੋਟੇ ਛੋਟੇ ਜਿਹੇ ਬਣਦੇ, ਸਿੱਧੀਆਂ ਲਾਈਨਾਂ ਜਿਹੀ ਗਈਆਂ, ਛੋਟੇ ਛੋਟੇ ਪੱਤੇ ਬਣਦੇ ਗਏ ਤੇ ਬੜਾ ਹੀ ਵਧੀਆ ਡਿਜ਼ਾਈਨ ਬਣ ਕੇ ਆਇਆ ਹੋਇਆ। ਇਸ 'ਚ ਜਿਹੜੇ ਪੁੱਠੇ ਕੁੰਡੇ ਹੈ ਉਹ ਇੱਧਰ ਪੁੱਠੇ ਤੇ ਇੱਧਰੋਂ ਸਿੱਧੇ, ਮੀਨਸ ਕਿ ਇਹਦੀ ਜਿਹੜੀ ਬੈਕ ਰੋ ਪੈਣੀ ਹੈ ਉਹ ਸਿੱਧੇ ਤੇ ਸਿੱਧੇ ਤੇ ਪੁੱਠੇ ਤੇ ਪੁੱਠੇ ਪਾ ਕੇ ਬਣਾਉਣੀ ਹੈ। ਆਹ ਦੇਖੋ, ਇਹ ਵੀ ਡਿਜ਼ਾਈਨ ਬੜਾ ਹੀ ਸੌਖਾ ਹੈ। ਦੇਖੋ ਇੱਥੋਂ ਅਸੀਂ ਸ਼ੁਰੂ ਕੀਤਾ, ਇੱਕ ਇੱਧਰ ਜਾਲੀ, ਇੱਕ ਇੱਧਰ ਜਾਲੀ, ਦੋ ਦਾ ਇੱਕ, ਦੋ ਦਾ ਇੱਕ, ਫੇਰ ਜਾਲੀ, ਦੋ ਦਾ ਇੱਕ, ਦੋ ਦਾ ਇੱਕ। ਤੇ ਇਹਦੇ ਨਾਲ ਕੀ ਹੋਇਆ, ਜਿਹੜੇ ਪੁੱਠੇ ਕੁੰਡੇ ਅਸੀਂ ਇੱਥੋਂ 5 ਤੋਂ ਸ਼ੁਰੂ ਕੀਤਾ ਸੀ, 3, ਪਹਿਲਾਂ 5 ਕੁੰਡੇ ਸੀ, 5 ਇੱਥੋਂ ਇੱਕ ਘਟਾ ਕੇ ਰਹਿ ਗਏ 3, 3 ਪੁੱਠੇ ਆ ਗਏ। ਫਿਰ ਸਾਡਾ ਇੱਥੇ ਇੱਕ ਪੁੱਠਾ ਰਹਿ ਜਾਣਾ ਤੇ ਇੱਥੇ ਸਾਡੇ 5 ਕੁੰਡੇ ਬਣ ਜਾਣੇ ਆ। ਜਦੋਂ ਇੱਥੇ ਇੱਕ ਪੁੱਠਾ ਰਹਿ ਜਾਣਾ ਤਾਂ ਅਸੀਂ ਫਿਰ ਇੱਥੇ ਜਾਲੀ ਸਾਡੀ ਆ ਦੇਖੋ ਪੈ ਜਾਣੀ ਇਹਦੇ ਆਲੇ ਦੁਆਲੇ, ਇੱਕ ਇੱਧਰ, ਇੱਕ ਇੱਧਰ, ਤੇ ਸਿੱਧੇ ਕੁੰਡੇ ਸਾਡੇ ਬੰਦ ਹੋ ਜਾਣੇ। ਤੇ ਇੱਦਾਂ ਹੀ ਅਸੀਂ ਨੂੰ ਡੱਬੀ ਨੂੰ ਬੰਦ ਇੱਧਰ ਨੂੰ ਲਈ ਜਾਣਾ, ਇੱਧਰ, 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 ਇੱਦਾਂ ਹੀ ਸਾਡੇ ਜਿਗ ਜੈਗ 'ਚ ਚੱਲੀ ਜਾਣਾ। ਤੇ ਉਹਦੇ ਨਾਲ ਦੇਖੋ ਸਾਡਾ ਪੈਟਰਨ ਇਹ ਬਣ ਕੇ ਤਿਆਰ ਹੋ ਜਾਣਾ। ਬੜਾ ਹੀ ਵਧੀਆ ਪੈਟਰਨ ਹੈ ਤੇ ਬਹੁਤ ਹੀ ਸਟ੍ਰੈਚੇਬਲ ਪੈਟਰਨ ਆ ਦੇਖੋ। ਤੇ ਇਹਨੂੰ ਤੁਸੀਂ ਪਾ ਸਕਦੇ ਹੋ ਲੇਡੀਜ਼ ਕਾਰਡੀਗਨ, ਬੱਚਿਆਂ ਦੇ ਕਿਸੇ ਵੀ ਪ੍ਰੋਜੈਕਟ 'ਚ। ਬੱਚਿਆਂ ਦੇ ਪ੍ਰੋਜੈਕਟ ਲਈ ਬੜਾ ਵਧੀਆ, ਲੇਡੀਜ਼ ਕਾਰਡੀਗਨ ਲਈ, ਜੈਕਟ ਲਈ, ਸਕੀਵੀ ਲਈ, ਸਾਰੇ ਹੀ ਤੇ ਵਧੀਆ ਲੱਗੂਗਾ। ਤੇ ਇਹ ਸੀ ਸਾਡਾ ਦੂਜਾ। ਹੁਣ ਅਸੀਂ ਆ ਜਾਂਦੇ ਆਪਣਾ ਤੀਜਾ ਪੈਟਰਨ, ਜਿਹੜਾ ਫੇਰ ਹੈ ਜਾਲੀ ਤੋਂ ਬਿਨਾਂ ਪੈਟਰਨ। ਜਾਲੀ ਤੋਂ ਬਿਨਾਂ ਵਾਲਾ ਪੈਟਰਨ ਜਿਹੜਾ ਤੁਸੀਂ ਕਿਤੇ ਵੀ ਪਾ ਸਕਦੇ ਹੋ, Gents sweater, ਲੇਡੀਜ਼ ਕਾਰਡੀਗਨ, ਬੱਚਿਆਂ ਦੇ ਕਿਸੇ ਪ੍ਰੋਜੈਕਟ 'ਚ ਬੜਾ ਹੀ ਸੌਖਾ ਪੈਟਰਨ ਹੈ ਤੇ ਥੋੜਾ ਸਟ੍ਰੈਚੇਬਲ ਹੈ। ਤੇ ਇਸ 'ਚ ਦੇਖੋ ਕੀ ਕੀਤਾ ਹੋਇਆ, ਇੱਕ ਡੱਬੀ ਇਹ ਬਣੀ ਤੇ ਇੱਕ ਡੱਬੀ ਸਾਡੀ ਇਹ ਬਣੀ। ਦੋ ਡੱਬੀਆਂ, ਤਿੰਨ ਡੱਬੀਆਂ, ਚਾਰ ਡੱਬੀਆਂ ਮੈਂ ਤੇ ਬਣਾਈਆਂ ਹੋਈਆਂ ਨੇ, ਇੱਕ ਡੱਬੀ ਇਹ ਤੇ ਇੱਕ ਡੱਬੀ ਇਹ। ਇਸ ਡੱਬੇ ਦੇ ਉੱਪਰ ਫਿਰ ਸਾਡੀ ਦੂਜੀ ਡੱਬੀ ਸ਼ੁਰੂ ਹੋ ਗਈ, ਇਹਦੇ ਉੱਪਰ ਇਹ ਵਾਲੀ ਡੱਬੀ ਪੈ ਗਈ। ਤੇ ਇਸ ਕਰਕੇ ਬਹੁਤ ਹੀ ਸੌਖਾ ਬਣਿਆ ਹੋਇਆ ਆ। ਜਿਹੜਾ ਅਸੀਂ ਬਣਾਇਆ, ਇੱਕ ਸਿੱਧਾ ਪੁੱਠਾ, ਫਿਰ ਸਿੱਧਾ ਪੁੱਠਾ, ਸਿੱਧਾ ਪੁੱਠਾ, ਸਿੱਧਾ ਪੁੱਠਾ, ਤੇ ਜਿਹੜਾ ਸਿੱਧਾ ਕੁੰਡਾ ਉਹ ਅਸੀਂ ਨੀਚੋਂ ਬੁਣਿਆ ਹੋਇਆ। ਬਸ ਇਹੀ ਇਹਦੀ ਇੱਕ ਅਲੱਗ ਗੱਲ ਹੈ। ਸਿੱਧੇ ਕੁੰਡੇ ਨੂੰ ਅਸੀਂ ਇੱਥੋਂ ਨੀਚੋਂ ਮੁੜ ਲੈਣਾ। ਫਿਰ ਅਸੀਂ ਇੱਧਰ ਵੀ 8 ਕੁੰਡੇ ਆ, ਇਹ ਵੀ 8 ਕੁੰਡੇ ਆ। 8 ਕੁੰਡੇ ਤੇ ਇਹ ਡੱਬੀ ਬਣੀ, 8 ਕੁੰਡੇ ਤੇ ਇਹ ਡੱਬੀ ਬਣੀ। ਜਦੋਂ ਸਾਡੀਆਂ 8 ਸਲਾਈਆਂ ਪੈ ਗਈਆਂ ਤਾਂ 8 ਸਲਾਈਆਂ ਬਾਅਦ ਅਸੀਂ ਇਹਨੂੰ ਚੇਂਜ ਕਰਤਾ, ਇਹ ਵਾਲੇ ਕੁੰਡੇ ਇੱਧਰ ਉਲਟਾਤੇ ਤੇ ਇਹ ਵਾਲੇ ਕੁੰਡੇ ਇੱਧਰ ਉਲਟਾਤੇ, ਤੇ ਬਾਕੀ ਅਸੀਂ ਇਹ ਸਿੱਧੇ ਸਿੱਧੇ ਹੀ ਬੁਣੇ ਹੋਏ। ਤੇ ਇਹ ਡੱਬੀ ਫਿਰ ਇੱਦਾਂ ਹੀ ਇੱਕ ਪੁੱਠਾ ਇੱਕ ਸਿੱਧਾ, ਇੱਕ ਪੁੱਠਾ ਇੱਕ ਸਿੱਧਾ, ਇੱਕ ਪੁੱਠਾ ਇੱਕ ਸਿੱਧਾ। ਤੇ ਜਿਹੜਾ ਸਿੱਧਾ ਕੁੰਡਾ ਸਿੱਧੀ ਸਲਾਈ ਚੋਂ ਅਸੀਂ ਨੀਚੋਂ ਬੁਣਿਆ ਹੋਇਆ ਇੱਥੋਂ, ਮੀਨਸ ਕਿ ਕੁੰਡੇ ਨੂੰ ਅਸੀਂ ਇੱਥੋਂ ਚੁੱਕ ਕੇ ਬੁਣਨਾ ਇੱਥੋਂ। ਤੇ ਬੈਕ ਸਾਈਡ ਤੇ ਦੇਖੋ, ਇਹ ਵਾਲੀ ਅਸੀਂ ਪੁੱਠੇ ਆ ਤੇ ਇਹ ਵਾਲਾ ਸਿੱਧੇ ਤੇ ਸਿੱਧਾ ਤੇ ਪੁੱਠੇ ਤੇ ਪੁੱਠਾ, ਤੇ ਬਾਕੀ ਇਹ ਵਾਲੀ ਡੱਬੀ ਪੁੱਠੀਆਂ ਸਲਾਈਆਂ, ਸਿੱਧੇ ਤੇ ਸਿੱਧਾ, ਪੁੱਠਾ ਸਿੱਧਾ, ਪੁੱਠਾ ਸਿੱਧਾ, ਪੁੱਠਾ, ਇਹ ਸਲਾਈਆਂ ਪੁੱਠੀਆਂ। ਬਸ ਇਸ 'ਚ ਆ ਕੇਵਲ ਪਾਈ ਹੋਈ ਹੈ ਕੁੰਡੇ ਉਲਟਾਉਣ ਨਾਲ। ਪਰ ਦੇਖੋ ਜਿਸ ਤਰ੍ਹਾਂ ਪਰ ਇਹ ਕੇਵਲ ਇਕੱਠੀ ਨਹੀਂ ਹੁੰਦੀ ਕਿਉਂਕਿ ਅਸੀਂ ਇਹ ਡੱਬਿਆਂ 'ਚ ਪਾਈ ਹੋਈ। ਇਸ ਕਰਕੇ ਜਦੋਂ ਇਹ ਪੂਰਾ ਤੁਹਾਡਾ ਪ੍ਰੋਜੈਕਟ ਬਣ ਜਾਣਾ, ਤਾਂ ਜਦੋਂ ਇਹ ਵਾਲੀ ਲਾਈਨਾਂ ਇੱਦਾਂ ਸਿੱਧੀਆਂ ਜਾਣੀਆਂ, ਦੇਖੋ ਇੱਦਾਂ, ਤਾਂ ਤੁਹਾਡੇ ਪ੍ਰੋਜੈਕਟ ਦੀ ਲੁੱਕ ਬਿਲਕੁਲ ਹੀ ਅਲੱਗ ਜਿਹੀ ਆਣੀ ਹੈ। ਤੇ ਤੁਸੀਂ ਇਹਨੂੰ ਵੀ ਕਿਤੇ ਵੀ ਪਾ ਸਕਦੇ ਹੋ, ਜੈਂਟਸ sweater 'ਚ ਪਾਓ, ਜੈਂਟਸ ਪਲੋਵਰ 'ਚ ਪਾਓ, ਲੇਡੀਜ਼ ਕਾਰਡੀਗਨ 'ਚ ਪਾਓ, baby ਬੁਆਏ ਦੇ ਸੈੱਟ 'ਚ ਪਾਓ, ਚਾਹੇ baby ਗਰਲ ਦੇ ਸੈੱਟ 'ਚ ਪਾਓ, ਈਵਨ ਕਿ baby ਬਲੈਂਕਟ ਲਈ ਵੀ ਵਧੀਆ ਲੱਗੂਗਾ। ਤੇ ਫਿਰ ਤੁਸੀਂ ਇਹਨੂੰ ਦੋ ਰੰਗਾਂ 'ਚ ਹੀ ਪਾ ਸਕਦੇ ਹੋ, ਪਰ ਮੈਂ ਤੁਹਾਨੂੰ ਇੱਕ ਰੰਗ 'ਚ ਹੀ ਬੁਣ ਕੇ ਦੱਸਿਆ। ਇਹ ਸੀ ਸਾਡਾ ਤੀਸਰਾ ਪੈਟਰਨ, ਕਿਉਂਕਿ ਮੈਂ ਤੁਹਾਨੂੰ 6 ਪੈਟਰਨ ਦੱਸਣ ਜਾ ਰਹੀ ਹਾਂ। ਤੇ ਹੁਣ ਆ ਜਾਣੇ ਅਸੀਂ ਆਪਣੇ ਚੌਥੇ ਪੈਟਰਨ ਤੇ। ਆਹ ਪੈਟਰਨ ਯੈਲੋ ਕਲਰ 'ਚ ਬੁਣਿਆ ਹੋਇਆ, ਦੇਖੋ ਬੜਾ ਹੀ ਡਾਰਕ ਕਲਰ ਹੈ ਤੇ ਬੜਾ ਹੀ ਵਧੀਆ ਹੈ। ਆਹ ਦੇਖੋ, ਜਾਲੀ ਨਹੀਂ ਹੈ ਪਰ ਇਹ ਥੋੜਾ ਪੈਟਰਨ ਆਉਂਦਾ ਹੈ, ਰਿਵਰਸੀਬਲ ਪੈਟਰਨ ਆ। ਦੇਖੋ, ਇੱਧਰਲੀ ਸਾਈਡ ਤੇ ਇੱਧਰਲੀ ਸਾਈਡ, ਦੋਨਾਂ ਸਾਈਡਾਂ ਸੇਮ ਹੈ ਤੇ ਰਿਵਰਸੀਬਲ ਪੈਟਰਨ ਹੈ। ਤੁਸੀਂ ਇਹਨੂੰ ਮਫਲਰ 'ਚ ਪਾ ਸਕਦੇ ਹੋ, ਬੱਚਿਆਂ ਦੇ ਕਿਸੇ ਪ੍ਰੋਜੈਕਟ 'ਚ ਪਾ ਸਕਦੇ ਹੋ, ਲੇਡੀਜ਼ ਕਾਰਡੀਗਨ 'ਚ ਪਾ ਸਕਦੇ ਹੋ, ਬੱਚਿਆਂ ਕਿਤੇ ਹੀ ਪਾ ਸਕਦੇ ਹੋ। ਬਹੁਤ ਹੀ ਸੌਖਾ ਡਿਜ਼ਾਈਨ ਬਣ ਕੇ ਆਇਆ ਹੋਇਆ। ਇਸ 'ਚ ਅਸੀਂ ਕੁਝ ਵੀ ਨਹੀਂ ਕੀਤਾ ਹੋਇਆ। ਦੇਖੋ, ਇੱਕ ਸਿਲਾਈ ਪੁੱਠੀ ਹੈ ਤੇ ਦੂਜੀ ਸਿਲਾਈ 'ਚ ਅਸੀਂ ਡਬਲ ਕਰਕੇ ਧਾਗਾ ਇੱਧਰੋਂ ਬੁਣ ਲਿਆ ਹੋਇਆ, ਡਬਲ ਕਰਕੇ ਬੁਣ ਲਿਆ, ਫਿਰ ਇੱਥੇ ਅਸੀਂ ਸਿੱਧੇ ਸਿੱਧੇ ਪਾ ਲਏ, ਫਿਰ ਡਬਲ ਕਰਕੇ ਬੁਣ ਲਿਆ, ਫਿਰ ਸਿੱਧੇ ਪਾ ਲਏ। ਤੇ ਜਦੋਂ ਪੁੱਠੀ ਸਿਲਾਈ ਆਣਾ ਤਾਂ ਸਾਰੇ ਕੁੰਡੇ ਇਹ ਪੁੱਠੇ ਬੁਣ ਲਏ ਤੇ ਸਿੱਧੇ ਵਾਲੇ, ਫਿਰ ਬਸ ਉਹਦੇ ਕਰਕੇ ਇਹ ਆਪਣੇ ਆਪ ਹੀ ਜਿਗ ਜੈਗ ਜਿਗ ਜੈਗ ਜਿਹਾ ਬਣ ਜਾਣਾ। ਤੇ ਦੇਖੋ ਕਿੰਨਾ ਪਿਆਰਾ ਇਹਦਾ ਲੁੱਕ ਆ ਰਹੀ ਹੈ। ਰਿਵਰਸੀਬਲ ਹੈ, ਕੋਈ ਵੀ ਸਾਈਡ ਤੁਸੀਂ ਇਹਦੀ ਯੂਜ਼ ਕਰ ਸਕਦੇ ਹੋ। ਇਸ ਕਰਕੇ ਤੁਸੀਂ ਇਹਨੂੰ ਮਫਲਰ 'ਚ ਵੀ ਪਾ ਸਕਦੇ ਹੋ, baby ਬਲੈਂਕਟ 'ਚ ਵੀ ਪਾ ਸਕਦੇ ਹੋ ਤੇ ਇਹਦੀ ਤੁਸੀਂ ਕੈਪ ਵੀ ਬਣਾਓਗੇ, ਕੈਪ ਵੀ ਬਣਾਓਗੇ ਵਧੀਆ ਲੱਗੂਗੀ, ਜੁਰਾਬ 'ਚ ਵੀ ਪਾ ਸਕਦੇ ਹੋ, ਕਿਤੇ ਵੀ ਪਾ ਸਕਦੇ ਹੋ। ਤੇ ਫਿਰ ਆ ਜਾਣੇ ਹੁਣ ਅਸੀਂ ਆਪਣੇ ਅਗਲੇ ਪੈਟਰਨ। ਪੈਟਰਨ ਜਿਹੜਾ ਕਿ ਬਣਾਇਆ ਹੋਇਆ ਰਾਣੀ ਕਲਰ ਦੇ ਵਿੱਚ, ਦੇਖੋ ਤੁਸੀਂ ਇਹਨੂੰ ਐਜ਼ ਅ ਬਾਰਡਰ ਵੀ ਯੂਜ਼ ਕਰ ਸਕਦੇ ਹੋ ਤੇ ਐਜ਼ ਅ ਪੈਟਰਨ ਵੀ ਯੂਜ਼ ਕਰ ਸਕਦੇ ਹੋ। ਇਹ ਸਪੈਸ਼ਲੀ ਹੈਗਾ ਜੀ ਲੇਡੀਜ਼ ਕਾਰਡੀਗਨ ਤੇ ਬੱਚਿਆਂ ਦੇ ਪ੍ਰੋਜੈਕਟ ਲਈ। ਅਗਰ ਤੁਸੀਂ ਇਹਦੀ ਫਰੋਕ ਬਣਾਓਗੇ ਵਧੀਆ ਲੱਗੂਗੀ, ਸਕੀਵੀ ਬਣਾਓਗੇ, ਬੱਚਿਆਂ ਦੇ ਕਿਸੇ ਵੀ ਪ੍ਰੋਜੈਕਟ 'ਚ ਪਾ ਲਓ ਤੇ ਲੇਡੀਜ਼ ਦੇ ਕਿਸੇ ਪ੍ਰੋਜੈਕਟ 'ਚ ਪਾ ਲਓ, ਦੋਨਾਂ 'ਚ ਹੀ ਬੜਾ ਹੀ ਵਧੀਆ ਲੱਗੂਗਾ। ਜੈਕਟ ਬਣਾਓ ਆਪਣੀ, ਸਕੀਵੀ ਬਣਾਓ, ਕਿਤੇ ਵੀ ਪਾਓ। ਆ ਦੇਖੋ, ਬੈਕ ਸਾਈਡ ਸਾਰੀ ਸਿਲਾਈਆਂ ਪੁੱਠੀਆਂ ਪੁੱਠੀਆਂ, ਇਸ ਕਰਕੇ ਪੈਟਰਨ ਬਹੁਤ ਹੀ ਜਲਦੀ ਬਣ ਜਾਣਾ। ਜਿਹੜੇ ਪੈਟਰਨ ਦੀਆਂ ਸਿਲਾਈਆਂ ਪੁੱਠੀਆਂ ਪੁੱਠੀਆਂ ਪੈਂਦੀਆਂ, ਉਹ ਪੈਟਰਨ ਥੋੜਾ ਜਲਦੀ ਬਣ ਕੇ ਕੰਪਲੀਟ ਹੋ ਜਾਂਦਾ। ਦੇਖੋ, ਇਹ ਵੀ ਪੈਟਰਨ ਬਹੁਤ ਸੌਖਾ ਹੈ, ਜਾਲੀ ਵਾਲਾ ਪੈਟਰਨ ਹੈ। ਨੈਚੁਰਲ ਜਿਹੜਾ ਜਾਲੀ ਵਾਲਾ ਪੈਟਰਨ ਉਹਦਾ ਕਿਤੇ ਨਾ ਕਿਤੇ ਕੁੰਡੇ ਘਟਦੇ ਹੁੰਦੇ ਨੇ। ਆ ਦੇਖੋ, ਇੱਥੇ ਅਸੀਂ ਇੱਕ ਕੁੰਡਾ ਸਿੱਧਾ ਜਾਲੀ ਪਾਈ, ਬਾਕੀ ਕੁੰਡੇ ਸਿੱਧੇ, ਤਿੰਨ ਦਾ ਇੱਕ ਕੀਤਾ, ਫਿਰ ਸਿੱਧੇ ਜਾਲੀ, ਕੁੰਡਾ ਸਿੱਧਾ ਜਾਲੀ, ਐਦਾਂ ਹੀ ਅਸੀਂ ਇਹਨੂੰ ਪਾਉਂਦੇ ਚਲੇ ਗਏ। ਤੇ ਐਦਾਂ ਹੀ ਅਸੀਂ 8 ਰੋ ਪਾ ਲਈਆਂ। 8 ਰੋ 'ਚ ਅਸੀਂ ਇੱਥੇ ਕੁੰਡੇ ਵਧਾਈ ਗਏ ਤੇ ਇੱਥੇ ਸੈਂਟਰ 'ਚ ਘਟਾਈ ਗਏ, 8 ਰੋ ਬਣ ਗਈਆਂ। ਤਾਂ ਉਸ ਤੋਂ ਬਾਅਦ ਜਿਹੜੀ ਅਗਲੀ ਰੋ ਆਣੀ, ਉਸ 'ਚ ਅਸੀਂ ਸਾਰੇ ਹੀ ਕਿੱਦਾਂ ਬੁਣੇ ਹੋਏ ਆ, ਇੱਕ ਜਾਲੀ ਦੋ ਦਾ ਇੱਕ, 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 ਐਦਾਂ ਹੀ ਕਰਦੇ ਹੋਏ ਅਸੀਂ ਇਹ ਸਾਰੀ ਪਾਈ ਹੋਈ ਹੈ ਇਹ ਵਾਲੀ ਰੋ।
ਫਿਰ ਅਸੀਂ ਫਸਟ ਰੋ ਤੋਂ ਪੈਟਰਨ ਜਿੱਦਾਂ ਪਾਇਆ ਸੀ ਉੱਦਾਂ ਸ਼ੁਰੂ ਕਰਤਾ ਹੋਇਆ। ਇੱਥੇ ਕੁੰਡੇ ਵਧਾਈ ਗਏ ਤੇ ਇੱਥੇ ਤਿੰਨ ਦਾ ਇੱਕ ਕਰੀ ਗਏ। ਬਸ ਇੱਦਾਂ ਹੀ ਪੈਟਰਨ ਉੱਪਰ ਉੱਪਰ ਚੱਲਿਆ ਹੋਇਆ ਤੇ ਦੇਖੋ ਕਿੰਨੀ ਪਿਆਰੀ ਲੁੱਕ ਆ ਰਹੀ। ਮੈਂ ਤੁਹਾਨੂੰ ਡਾਰਕ ਕਲਰ 'ਚ ਬੁਣ ਕੇ ਦਿਖਾਇਆ ਤੇ ਨੀਚੇ ਕਟਾਂ ਬਣ ਜਾਂਦੇ ਨੇ ਇਹਦੇ। ਕਟਾਂ ਬਣਨ ਕਰਕੇ ਤੁਸੀਂ ਇਹਨੂੰ ਐਜ਼ ਅ ਬਾਰਡਰ ਵੀ ਯੂਜ਼ ਕਰ ਸਕਦੇ ਹੋ ਜਾਂ ਤੁਸੀਂ ਅਗਰ ਕੁੜਤੇ ਦੇ ਵਿੱਚ ਨੀਚੇ ਨੀਚੇ ਪਾ ਸਕਦੇ ਹੋ, ਕਿਤੇ ਵੀ ਤੁਸੀਂ ਇਹਨੂੰ ਯੂਜ਼ ਕਰ ਸਕਦੇ ਹੋ। ਤੇ ਪੁੱਠੀਆਂ ਸਲਾਈਆਂ ਪੂਰੀਆਂ ਪੁੱਠੀਆਂ ਤੇ ਪੈਟਰਨ ਬੜੀ ਜਲਦੀ ਬਣ ਜਾਣਾ। ਤੇ ਫਿਰ ਬਣਾਓ ਇਹ ਵਾਲਾ ਪੈਟਰਨ। ਇਹ ਸੀ ਮੇਰਾ ਪੰਜਵਾਂ ਪੈਟਰਨ। ਹੁਣ ਅਸੀਂ ਆ ਜਾਂਦੇ ਛੇਵੇਂ ਪੈਟਰਨ। ਪੈਟਰਨ ਇਹ ਵਾਲਾ ਹੈ ਜਿਹੜਾ ਕਿ ਜਾਲੀ ਤੋਂ ਬਿਨਾਂ ਸਟ੍ਰੈਚੇਬਲ ਹੈ। ਦੇਖੋ, ਸਟ੍ਰੈਚੇਬਲ ਪੈਟਰਨ ਹੈ, ਜਾਲੀ ਤੋਂ ਬਿਨਾਂ ਸਟ੍ਰੈਚੇਬਲ ਇਸ ਕਰਕੇ ਬਣਿਆ ਕਿਉਂਕਿ ਇਸ 'ਚ ਅਸੀਂ ਇੱਥੇ ਪੁੱਠੇ ਕੁੰਡੇ ਪਾਏ ਆ। ਪੰਜ ਕੁੰਡਿਆਂ ਤੇ ਸਾਡਾ ਪੈਟਰਨ ਬਣ ਕੇ ਆਇਆ, ਸਿਰਫ ਪੰਜ ਕੁੰਡਿਆਂ ਤੇ। ਇਹਦੀ ਫਰੰਟ ਸਾਈਡ ਹੈ ਤੇ ਇਹਦੀ ਬੈਕ ਸਾਈਡ ਹੈ। ਇਸ 'ਚ ਸਿੱਧੇ ਪੁੱਠੇ ਸਿੱਧੇ ਪੁੱਠੇ ਬੈਕ ਸਾਈਡ 'ਚ ਇੱਦਾਂ ਪਏ ਹੋਏ ਆ। ਮੈਂ ਤੁਹਾਨੂੰ ਹਰ ਇੱਕ ਪੈਟਰਨ ਦਾ ਦੱਸ ਰਹੀ ਹਾਂ ਕਿ ਬੈਕ ਸਾਈਡ ਤੇ ਸਿੱਧੇ ਪੁੱਠੇ ਪਏ ਕਿ ਕਿੱਦਾਂ ਪਿਆ, ਕਿਉਂਕਿ ਜਿਸ 'ਚ ਬੈਕ 'ਚ ਅਸੀਂ ਸਿੱਧੇ ਤੇ ਸਿੱਧੇ ਤੇ ਪੁੱਠੇ ਤੇ ਪੁੱਠੇ ਪਾਣੇ, ਉਹਨੂੰ ਥੋੜਾ ਜਿਹਾ ਜ਼ਿਆਦਾ ਟਾਈਮ ਲੱਗਦਾ ਔਰ ਜਿਹੜੀ ਸਿਲਾਈ ਪੂਰੀ ਪੁੱਠੀ ਪੈਂਦੀ ਉਹ ਥੋੜਾ ਜਲਦੀ ਬਣ ਜਾਂਦਾ। ਬਸ ਇਹੀ ਪੈਟਰਨ ਦਾ ਥੋੜਾ ਜਿਹਾ ਰੌਲਾ ਹੁੰਦਾ, ਹੋਰ ਕੁਝ ਵੀ ਨਹੀਂ। ਇਸ 'ਚ ਇਹ ਪੰਜ ਕੁੰਡਿਆਂ ਤੇ ਬਣਿਆ ਹੋਇਆ। ਦੇਖੋ ਕਿੱਦਾਂ ਪਹਿਲਾ ਕੁੰਡਾ ਸਿੱਧਾ ਅਸੀਂ ਐਸ ਸਟਿਚ ਵਾਲਾ ਕੀਤਾ ਹੋਇਆ, ਫਿਰ ਪੁੱਠਾ, ਇਸ ਤੋਂ ਬਾਅਦ ਇੱਕ ਕੁੰਡਾ ਸਿੱਧਾ, ਇੱਕ ਪੁੱਠਾ, ਦੋ ਸਿੱਧੇ, ਇੱਕ ਪੁੱਠਾ। ਇਹ ਅਸੀਂ ਪੰਜ ਕੁੰਡੇ ਇੱਦਾਂ ਰੱਖੇ ਹੋਏ, ਤੁਹਾਨੂੰ ਮੈਂ ਇੱਥੋਂ ਦਿਖਾ ਦਿੰਦੀ ਹਾਂ। ਇੱਕ ਸਿੱਧਾ, ਇੱਕ ਪੁੱਠਾ, ਦੋ ਸਿੱਧੇ, ਇੱਕ ਪੁੱਠਾ। ਇਹ ਪੰਜ ਕੁੰਡੇ ਦਾ ਪੈਟਰਨ ਅਸੀਂ ਇੱਦਾਂ ਪਾ ਲੈਣਾ ਤੇ ਇਹ ਇੱਕ ਸਿਲਾਈ ਇੱਦਾਂ ਪਾ ਕੇ ਤੇ ਪੁੱਠੀ ਸਿਲਾਈ 'ਚ ਫਿਰ ਸਿੱਧੇ ਸਿੱਧੇ ਪੁੱਠੇ ਤੇ ਪੁੱਠੇ। ਤੇ ਇਸ ਤੋਂ ਬਾਅਦ ਜਦੋਂ ਅਸੀਂ ਅਗਲੀ ਸਿਲਾਈ 'ਚ ਆਉਣਾ ਤਾਂ ਅਸੀਂ ਇੱਥੋਂ ਕੀ ਕੀਤਾ ਹੋਇਆ, ਇੱਕ ਕੁੰਡਾ ਅਸੀਂ ਇੱਧਰੋਂ ਚੁੱਕ ਲਿਆ। ਪਹਿਲਾਂ ਇੱਕ ਕੁੰਡਾ ਸਿੱਧਾ ਬੁਣ ਲਿਆ, ਫਿਰ ਇੱਕ ਪੁੱਠਾ ਬੁਣ ਲਿਆ। ਪੁੱਠਾ ਬੁਣਨ ਤੋਂ ਬਾਅਦ ਅਸੀਂ ਕੁੰਡਾ ਇੱਥੋਂ ਨੀਚੇ ਚੁੱਕ ਲਿਆ, ਫਿਰ ਅਸੀਂ ਦੋ ਕੁੰਡੇ ਸਿੱਧੇ ਬੁਣ ਲਏ, ਫਿਰ ਅਸੀਂ ਕੁੰਡਾ ਇੱਥੋਂ ਨੀਚੇ ਚੁੱਕ ਲਿਆ, ਫਿਰ ਅਸੀਂ ਪੁੱਠਾ ਕੁੰਡਾ ਬੁਣ ਲਿਆ ਸਿੱਧਾ। ਬਸ ਇੱਦਾਂ ਹੀ ਅਸੀਂ ਇਹਨੂੰ ਪਾਉਂਦੇ ਚਲੇ ਗਏ। ਜਦੋਂ ਅਸੀਂ ਪੁੱਠੀ ਸਿਲਾਈ 'ਚ ਆਉਣਾ ਤੇ ਜਿਹੜੇ ਕੁੰਡੇ ਅਸੀਂ ਆ ਚੁੱਕੇ ਇਹਨਾਂ ਨੂੰ ਬਗੈਰ ਬੁਣੇ ਚੁੱਕ ਲੈਣਾ, ਬਾਕੀ ਸਿੱਧੇ ਤੇ ਪੁੱਠੇ ਤੇ ਪੁੱਠੇ ਸਿੱਧੇ ਪਾ ਕੇ ਕੰਪਲੀਟ ਕਰ ਲੈਣਾ। ਜਦੋਂ ਫਿਰ ਅਸੀਂ ਅਗਲੀ ਸਿੱਧੀ ਸਿਲਾਈ 'ਚ ਆਉਣਾ ਤਾਂ ਫਿਰ ਅਸੀਂ ਇੱਦਾਂ ਹੀ ਸਿੱਧਾ ਪੁੱਠਾ ਤੇ ਇੱਥੇ ਜਦੋਂ ਚਾਰ ਕੁੰਡੇ ਹੋਣੇ ਤਾਂ ਚਾਰਾਂ ਨੂੰ ਅਸੀਂ ਇੱਕ ਵਾਰੀ ਅੱਗੇ ਤੋਂ ਪਿੱਛੇ ਤੋਂ ਬੁਣਨਾ ਬੈਕ ਲੂਪ ਤੋਂ, ਤੇ ਫਿਰ ਇੱਕ ਵਾਰੀ ਅੱਗੇ ਤੋਂ। ਚਾਰਾਂ ਚੋਂ ਅਸੀਂ ਦੋ ਕੁੰਡੇ ਬਣਾ ਲੈਣੇ ਨੇ ਤੇ ਸਾਡੇ ਦੋ ਕੁੰਡੇ ਫੇਰ ਇੱਦਾਂ ਹੀ ਰਹਿ ਜਾਣੇ ਆ। ਤੇ ਇਹਦੀ ਫੁੱਲ ਵੀਡੀਓ ਮੈਂ ਆਪਣੇ ਚੈਨਲ ਤੇ ਪਾਈ ਹੋਈ ਹੈ, ਸਟੈਪ ਬਾय ਸਟੈਪ ਐਕਸਪਲੇਨ ਕੀਤਾ ਹੋਇਆ। ਅਗਰ ਤੁਸੀਂ ਚਾਹੋ ਤਾਂ ਉੱਥੋਂ ਦੇਖ ਕੇ ਬਣਾ ਸਕਦੇ ਹੋ ਤੇ ਜਿਨ੍ਹਾਂ ਨੂੰ ਡਿਜ਼ਾਈਨ ਬਣਾਉਣਾ ਆਉਂਦਾ ਉਹ ਤਾਂ ਇੱਦਾਂ ਦੇਖ ਕੇ ਹੀ ਬਣਾ ਲੈਂਦੇ ਨੇ। ਤਾਂ ਦੇਖੋ ਫਿਰ ਇਹ ਵਾਲਾ ਡਿਜ਼ਾਈਨ ਵੀ ਦੇਖੋ ਵਧੀਆ ਸਟ੍ਰੈਚੇਬਲ ਹੈ। ਤੇ ਫਿਰ ਦੇਖੋ ਹੋ ਗਏ ਇਹ ਸਾਡੇ 6 ਡਿਜ਼ਾਈਨ ਪੂਰੇ। ਪਹਿਲਾ ਇਹ ਸੀ, ਆ ਦੇਖੋ ਰਾਣੀ ਕਲਰ 'ਚ ਬਣਿਆ, ਇੱਕ ਸਾਡਾ ਯੈਲੋ ਕਲਰ 'ਚ ਬਣਾਇਆ ਹੋਇਆ ਦੇਖੋ, ਤੇ ਗ੍ਰੀਨ ਕਲਰ 'ਚ ਬੜਾ ਹੀ ਪਿਆਰਾ ਡੱਬੀਆਂ ਵਾਲਾ ਛੋਟੀ ਛੋਟੀ ਕੇਬਲ ਵਾਲਾ ਡਿਜ਼ਾਈਨ, ਤੇ ਇੱਕ ਗ੍ਰੀਨ ਕਲਰ 'ਚ ਬਣਾਇਆ ਹੋਇਆ ਹੋਰ ਡਿਜ਼ਾਈਨ ਜਿਸ 'ਚ ਕਿਆ ਦੇਖੋ ਬੱਬਲਸ ਬਣੇ ਹੋਏ ਆ, ਬੱਬਲ ਵਾਲਾ ਡਿਜ਼ਾਈਨ ਵੀ ਤੁਸੀਂ ਇਹਨੂੰ ਕਹਿ ਸਕਦੇ ਹੋ, ਤੇ ਫਲਾਵਰ ਵੀ ਬਣੇ ਹੋਏ ਆ। ਤੇ ਮੈਂ ਤੁਹਾਨੂੰ ਸਾਰਿਆਂ ਦਾ ਇੱਕ ਇੱਕ ਕਰਕੇ ਲਿੰਕ ਡਿਸਕ੍ਰਿਪਸ਼ਨ 'ਚ ਪਾ ਦੂੰਗੀ। ਦੇਖੋ ਜਿਸ ਤਰ੍ਹਾਂ ਮੈਂ ਲਿੰਕ ਪਾਉਂਗੀ, ਮੈਂ ਤੁਹਾਨੂੰ ਉੱਦਾਂ ਹੀ ਸਾਰੇ ਡਿਜ਼ਾਈਨ ਦੱਸਣ ਜਾ ਰਹੀ ਹਾਂ। ਇਸ ਤੋਂ ਬਾਅਦ ਆ ਗਿਆ ਸਾਡਾ ਇਹ ਵਾਲਾ ਵਾਈਟ ਕਲਰ ਦਾ ਡਿਜ਼ਾਈਨ। ਦੇਖੋ ਵਾਈਟ ਕਲਰ ਦਾ ਡਿਜ਼ਾਈਨ ਵੀ ਕਿੰਨਾ ਪਿਆਰਾ।
ਮੈਂ ਤੁਹਾਨੂੰ ਸਭ ਤੋਂ ਪਹਿਲਾਂ ਲਿੰਕ ਪਾਉਂਗੀ ਯੈਲੋ ਦਾ, ਫਿਰ ਬਲੂ ਦਾ, ਫਿਰ ਰਾਣੀ ਕਲਰ ਵਾਲਾ ਤੇ ਫਿਰ ਗ੍ਰੀਨ ਵਾਲਾ ਤੇ ਫਿਰ ਵਾਈਟ ਵਾਲਾ ਤੇ ਫਿਰ ਗ੍ਰੀਨ ਵਾਲਾ। ਤੇ ਨਾਲ ਹੀ ਮੈਂ ਮੈਂਸ਼ਨ ਵੀ ਕਰ ਦੂੰਗੀ ਵੀ ਕਿਹੜੇ ਕਲਰ ਵਾਲੇ ਡਿਜ਼ਾਈਨ ਦਾ ਇਹ ਲਿੰਕ ਹੈ, ਤੇ ਤੁਸੀਂ ਉਸ ਤੋਂ ਫੁੱਲ ਵੀਡੀਓ ਦੀ ਵਾਚ ਕਰ ਸਕਦੇ ਹੋ। ਤਾਂ ਫਿਰ ਦੇਖੋ, ਬਣਾਓ ਇਹਨਾਂ ਚੋਂ ਕੋਈ ਵੀ ਇੱਕ ਡਿਜ਼ਾਈਨ ਪੰਜਾਂ ਚੋਂ ਤੇ ਮੈਨੂੰ ਕਮੈਂਟ ਕਰਕੇ ਦੱਸੋ ਤੁਹਾਨੂੰ ਕਿੱਦਾਂ ਲੱਗਿਆ। ਫਿਰ ਮਿਲਦੇ ਹਾਂ ਕੱਲ੍ਹ ਇੱਕ ਨਈ ਵੀਡੀਓ ਤੇ ਇੱਕ ਨਵੇਂ ਪੈਟਰਨ ਦਾ। ਸੋ ਆਪਣਾ ਧਿਆਨ ਰੱਖੋ ਜੀ। Okay, bye bye, take care.